ਅਕਾਲ ਦੋਸਤੋ, ਜੁੜ ਗਏ ਹੋ YouTube channel Mosam Punjab T V ਦੇ ਨਾਲ। ਦੋਸਤੋ, ਗੱਲਬਾਤ ਕਰ ਰਹੇ ਹਾਂ ਮੌਸਮ ਦੀ। ਤੁਸੀਂ ਬੱਦਲ ਆ ਜਿਹੜਾ ਉਹ ਅਸਮਾਨ ਦੇ ਵਿੱਚ ਆਇਆ ਹੋਇਆ, ਕਈ ਇਲਾਕਿਆਂ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਹੋ ਰਹੀਆਂ ਨੇ, ਜਿਵੇਂ ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਜਲੰਧਰ, ਕਪੂਰਥਲਾ, ਫਿਰੋਜ਼ਪੁਰ, ਤਰਨਤਾਰਨ ਸਾਹਿਬ ਤੇ ਮੋਗਾ ਤੇ ਉਸ ਤੋਂ ਬਾਅਦ ਜਲੰਧਰ ਦੇ ਕੁਝ ਭਾਗ ਜਿਨ੍ਹਾਂ ਦੇ ਵਿੱਚ ਇਹ ਬੱਦਲਵਾਈ ਜਿਹੜੀ ਪਹੁੰਚ ਚੁੱਕੀ ਹੈ। ਨਵਾਂ ਸ਼ਹਿਰ, ਹੁਸ਼ਿਆਰਪੁਰ ਦੇ ਇਲਾਕਿਆਂ ਦੇ ਵਿੱਚ ਇਹ ਬੱਦਲਵਾਈ ਜਿਹੜੀ ਚੁੱਕੀ ਆ। ਤਸਵੀਰਾਂ ਲਾਈਵ ਨੇ ਤੇ ਦੇਖ ਸਕਦੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਇਹ ਕਈ ਇਲਾਕਿਆਂ ਦੇ ਵਿੱਚ ਹੋਰ ਵੀ ਜਿਹੜੀਆਂ ਮੀਂਹਾਂ ਦੀਆਂ ਕਾਰਵਾਈਆਂ ਹੋਣਗੀਆਂ, ਯਾਨੀ ਕਿ ਦਸ ਗਿਆਰਾਂ ਵਜੇ ਤੱਕ ਇਹ ਸਿਸਟਮ ਐਕਟਿਵ ਰਹੂਗਾ। ਉਸ ਤੋਂ ਬਾਅਦ ਫਿਰ ਦੁਪਹਿਰ ਤੋਂ ਬਾਅਦ ਦੁਬਾਰਾ ਇਹ ਸਿਸਟਮ ਐਕਟਿਵ ਰਹੂਗਾ। ਜਿਹੜੇ ਦੋਸਤ ਮਿੱਤਰ ਪਹਿਲੀ ਵਾਰੀ ਨਵੇਂ ਜੁੜਨਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਦੋਸਤੋ, ਦੇਖ ਸਕਦੇ ਹੋ ਚੰਡੀਗੜ੍ਹ, ਮੋਹਾਲੀ, ਰੂਪਨਗਰ, ਰੋਪੜ, ਨੰਗਲ ਇੱਧਰਲੇ ਇਲਾਕਿਆਂ ਦੇ ਵਿੱਚ ਵੀ ਜਿਹੜੀ ਇਹ ਬੱਦਲਵਾਈ ਆ ਐਂਟਰੀ ਕਰ ਚੁੱਕੇ, ਪਰੰਤੂ ਇੱਧਰ ਵੀ ਦੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਘੱਟ ਹੋਣਗੀਆਂ ਹਜੇ ਫਿਲਹਾਲ। ਪਹਿਲਾਂ ਜਿਹੜੀਆਂ ਇਹ ਕਾਰਵਾਈਆਂ ਸਵੇਰ ਦੇ ਪਹਿਲੇ ਘੰਟੇ ਦੀਆਂ ਕਾਰਵਾਈਆਂ ਜਿਹੜੀਆਂ ਉਹ ਇੱਧਰਲੇ ਇਲਾਕੇ ਜਿਵੇਂ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਜਾਂ ਪਠਾਨਕੋਟ ਦੇ ਇਲਾਕਿਆਂ ਵੱਲ ਜਿਹੜੀਆਂ ਇਹ ਮੀਂਹਾਂ ਦੀਆਂ ਕਾਰਵਾਈਆਂ ਲਗਾਤਾਰ ਜਾਰੀ ਰਹਿਣਗੀਆਂ। ਤੁਸੀਂ ਤਸਵੀਰਾਂ ਲਾਈਵ ਦੇਖ ਸਕਦੇ ਹੋ ਕਿ ਬੱਦਲ ਆ ਜਿਹੜਾ ਅਸਮਾਨ ਦੇ ਵਿੱਚ ਸੰਘਣੇ ਬੱਦਲ ਯਾਨੀ ਕਿ ਗਾੜ੍ਹੇ ਬੱਦਲ ਆ ਚੁੱਕੇ ਨੇ ਤੇ ਵੀਡੀਓ ਤੁਸੀਂ ਦੇਖ ਸਕਦੇ ਹੋ ਤੇ ਤਸਵੀਰ ਇੱਧਰ ਦੇਖ ਸਕਦੇ ਹੋ ਬੱਦਲਵਾਈ ਦੀ ਜਿਹੜੀ ਲਾਈਵ ਤਸਵੀਰ ਹੈ। ਤੇ ਜਿਹੜੇ ਦੋਸਤ ਮਿੱਤਰ ਪਹਿਲੀ ਵਾਰੀ ਨਵੇਂ ਜੁੜ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰੀ ਜਾਇਓ ਤੇ ਕਮੈਂਟ ਕਰੀ ਜਾਇਓ ਕਿੱਥੇ ਕਿੱਥੇ ਜਿਹੜੀ ਇਹ ਬੱਦਲਵਾਈ ਆ ਚੁੱਕੀ ਹੈ। ਦੋਸਤੋ, ਮੌਸਮ ਹੈ ਜਿਹੜਾ ਉਹ ਬਦਲ ਚੁੱਕਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਸ਼ੁਰੂ ਹੋ ਜਾਣਗੀਆਂ ਕਈ ਇਲਾਕਿਆਂ ਵਿੱਚ, ਕਈਆਂ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ, ਯਾਨੀ ਕਿ ਮੋਗਾ, ਕਪੂਰਥਲਾ, ਤਰਨਤਾਰਨ ਸਾਹਿਬ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ ਤੇ ਇਸ ਤੋਂ ਬਾਅਦ ਹੋਰ ਵੀ ਕਈ ਇਲਾਕਿਆਂ ਦੇ ਵਿੱਚ ਜਿਹੜੀ ਇਹ ਬੱਦਲਵਾਈ ਐਂਟਰੀ ਕਰ ਚੁੱਕੀ ਹੈ ਤੇ ਉੱਥੇ ਮੀਂਹਾਂ ਦੀਆਂ ਕਾਰਵਾਈਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ। ਜਲੰਧਰ ਦੇ ਇਲਾਕੇ ਤੇ ਇੱਧਰੋਂ ਥੋੜ੍ਹੇ ਜਿਹੇ ਇਲਾਕੇ ਸ੍ਰੀ ਮੁਕਤਸਰ ਸਾਹਿਬ ਤੇ ਫਿਰੋਜ਼ਪੁਰ ਦੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਇਹ ਬੱਦਲਵਾਈ ਆ ਚੁੱਕੀ ਹੈ। ਬਾਕੀ ਬੱਦਲਵਾਈ ਹੋਰ ਵੀ ਕਈ ਇਲਾਕਿਆਂ ਦੇ ਵਿੱਚ ਪਹੁੰਚੀ ਹੋਈ ਹੈ, ਜਿਵੇਂ ਪਟਿਆਲੇ ਦੇ ਵਿੱਚ, ਮਲੇਰਕੋਟਲੇ ਦੇ ਵਿੱਚ ਜਾਂ ਸੰਗਰੂਰ, ਮਾਨਸਾ, ਬਠਿੰਡਾ ਦੇ ਇਲਾਕਿਆਂ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਹਜੇ ਫਿਲਹਾਲ ਜ਼ਿਆਦਾ ਜਿਹੜੇ ਇੱਧਰਲੇ ਇਲਾਕੇ ਨੇ, ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ ਵਾਲੇ ਇਲਾਕੇ ਨੇ, ਇਹਨਾਂ ਦੇ ਵਿੱਚ ਜ਼ਿਆਦਾ ਹੋ ਰਹੀਆਂ। ਨਵਾਂ ਸ਼ਹਿਰ, ਹੁਸ਼ਿਆਰਪੁਰ ਦੇ ਇਲਾਕਿਆਂ ਦੇ ਵਿੱਚ ਵੀ ਮੀਂਹਾਂ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਹੋ ਰਹੀਆਂ ਨੇ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਦੋਸਤੋ ਬਣ ਚੁੱਕਿਆ। ਤੇ ਬਾਕੀ ਜਿਹੜੀ ਅੱਜ ਸਕੂਲਾਂ ਨੂੰ ਛੁੱਟੀਆਂ ਨੇ ਤਿੰਨ ਦਿਨ ਦੇ ਲਈ ਹੋ ਚੁੱਕੀਆਂ ਨੇ, ਕਿਉਂਕਿ ਸ਼ਨੀਵਾਰ ਐਤਵਾਰ ਦੀ ਛੁੱਟੀ ਤਾਂ ਹੁੰਦੀ ਆ ਤੇ ਅੱਜ ਵੀ ਜਿਹੜੀ ਛੁੱਟੀ ਹੋ ਚੁੱਕੀ ਹੈ, ਕਿਉਂਕਿ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਕਿ ਜਿਹੜੀ ਸਥਿਤੀ ਥੋੜ੍ਹੀ ਜਿਹੀ ਵਿਗੜੀ ਹੋਈ ਹੈ, ਉਸ ਦੇ ਕਾਰਨ ਇਹ ਸਿਸਟਮ ਜਿਹੜਾ ਬੰਦ ਕਰ ਦਿੱਤੇ ਗਏ ਨੇ। ਤੇ ਹੋਰ ਅਪਡੇਟ ਜਿਹੜੀ ਆਉਂਦੀ ਹੈ ਤੁਹਾਡੇ ਤੱਕ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਿੰਦੇ ਹਾਂ। ਦੋਸਤੋ, ਅਫਵਾਹਾਂ ਤੋਂ ਸੁਚੇਤ ਰਹੋ, ਚੌਕਸ ਰਹੋ। ਕਿਸੇ ਵੀ ਅਫਵਾਹ 'ਤੇ ਯਕੀਨ ਕਰਕੇ ਬਿਨਾਂ ਅਫਵਾਹ ਤੋਂ ਆਪਾਂ ਕਹਿ ਸਕਦੇ ਹਾਂ ਕਿਸੇ ਵੀ ਅਫਵਾਹ 'ਤੇ ਜੋ ਯਕੀਨ ਆ ਉਹ ਨਾ ਕਰਿਓ। ਬਿਨਾਂ ਜਾਂਚੇ ਪੜਤਾਲ ਕੀਤੇ ਕੋਈ ਵੀ ਜਿਹੜੀ ਅਪਡੇਟ ਆਉਂਦੀ ਹੈ ਉਸ ਨੂੰ ਉਸ ਨੂੰ ਸ਼ੇਅਰ ਨਾ ਕਰਿਓ। ਹਮੇਸ਼ਾ ਸ਼ੇਅਰ ਉਸ ਵੀਡੀਓ ਨੂੰ ਕਰਿਓ ਜਿਸ ਦੀ ਤੁਹਾਨੂੰ ਜਾਂਚ ਪੜਤਾਲ ਹੋਵੇ, ਕਿਉਂਕਿ ਅੱਜ ਦੇ ਸਮੇਂ ਜਿਹੜੇ ਹਾਲਾਤ ਨੇ ਉਹ ਬਹੁਤ ਨਾਜ਼ੁਕ ਹੁੰਦੇ ਜਾ ਰਹੇ ਨੇ। ਦਿਨੋਂ ਦਿਨ ਮੌ ਜਿਹੜਾ ਜੰਗ ਵਾਲਾ ਸਿਸਟਮ ਉਹ ਥੋੜ੍ਹਾ ਜਿਹਾ ਉਲਝਦਾ ਜਾਂਦਾ। ਇਸ ਕਰਕੇ ਜਿਹੜੀ ਵੀ ਅਪਡੇਟ ਤੁਸੀਂ ਸ਼ੇਅਰ ਕਰੋਗੇ, ਕੋਈ ਵੀ ਵੀਡੀਓ ਸ਼ੇਅਰ ਕਰਦੇ ਹੋ, ਤਾਂ ਉਸ ਨੂੰ ਪਹਿਲਾਂ ਜਾਂਚ ਕੇ ਜਾਂ ਉਸ ਨੂੰ ਸ਼ੇਅਰ ਕਰਨ ਤੋਂ ਗੁਰੇਜ਼ ਕਰਿਓ। ਤਸਵੀਰਾਂ ਮੌਸਮ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਤੇ ਇੱਧਰ ਦੇਖ ਸਕਦੇ ਹੋ ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ ਤੇ ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਇਲਾਕਿਆਂ ਦੇ ਵਿੱਚ ਇਹ ਬੱਦਲਵਾਈ ਪਹੁੰਚ ਚੁੱਕੀ ਹੈ। ਜਿੱਥੋਂ ਵੀ ਦੋਸਤੋ ਜੁੜੇ ਹੋ, ਕਮੈਂਟ ਕਰ ਦਿਓ ਕਿ ਤੁਹਾਡੇ ਇਲਾਕੇ ਵਿੱਚ ਬੱਦਲਵਾਈ ਆਈ ਹੈ ਜਾਂ ਨਹੀਂ। ਜਿਵੇਂ ਅਸੀਂ ਰਾਤ ਲਾਈਵ ਹੋ ਕੇ ਤੁਹਾਨੂੰ ਜਾਣਕਾਰੀ ਦਿੱਤੀ ਸੀ ਕਿ ਕੁਝ ਇਲਾਕਿਆਂ ਦੇ ਵਿੱਚ ਸਵੇਰ ਦੇ ਪਹਿਲੇ ਘੰਟਿਆਂ ਵਿੱਚ ਮੀਂਹ ਪਊਗਾ ਤੇ ਕੁਝ ਦੇ ਵਿੱਚ ਦੁਪਹਿਰ ਤੋਂ ਬਾਅਦ ਫਿਰ ਜਿਹੜੀਆਂ ਕਾਰਵਾਈਆਂ ਹੋਣਗੀਆਂ। ਅੱਜ ਨੌ ਤਰੀਕ ਹੋ ਚੁੱਕੀ ਹੈ ਦੋਸਤੋ, ਨੌ ਤਰੀਕ ਦੇ ਮੌਸਮ ਦੀ ਜਿਹੜੀ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਸਵੀਰ ਤੁਸੀਂ ਮੌਸਮ ਦੀ ਦੇਖ ਸਕਦੇ ਹੋ, ਕੁਝ ਖੇਤਰਾਂ ਦੇ ਵਿੱਚ ਟੁੱਟਵੀਂ ਬੱਦਲਵਾਈ ਹੈ ਹਜੇ ਵੀ, ਜਿਵੇਂ ਪਟਿਆਲਾ ਹੋ ਗਿਆ, ਮਰੇਲਕੋਟਲਾ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ, ਮਰੇਲਕੋਟਲੇ ਦੇ ਸੌਰੀ ਆਪਾਂ ਕਹਿ ਸਕਦੇ ਹਾਂ ਨਵਾਂ ਸ਼ਹਿਰ, ਹੁਸ਼ਿਆਰਪੁਰ ਦੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਇਹ ਬੱਦਲਵਾਈ ਦਾ ਸੰਘਣੀ ਹੋ ਚੁੱਕੀ ਹੈ। ਉੱਥੇ ਮੀਂਹਾਂ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਹੋ ਰਹੀ, ਤੇਜ਼ ਮੀਂਹਾਂ ਵੀ ਕਈ ਇਲਾਕਿਆਂ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਵੀ ਜਿਹੜਾ ਬਣਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਤਸਵੀਰ ਦੇਖ ਸਕਦੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਲਾਕਿਆਂ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਹੋਣਗੀਆਂ। ਲੁਧਿਆਣਾ, ਜਲੰਧਰ ਤੇ ਮਰੇਲਕੋਟਲਾ ਤੇ ਜਿਹੜੇ ਸੰਗਰੂਰ ਦੇ ਇਲਾਕੇ ਨੇ, ਇਹਨਾਂ ਦੇ ਮੀਂਹਾਂ ਦੀਆਂ ਕਾਰਵਾਈਆਂ ਹੋਣਗੀਆਂ ਤੇ ਆਉਣ ਵਾਲੇ ਸਮੇਂ ਵਿੱਚ ਹਰਿਆਣੇ ਦੇ ਵਿੱਚ ਵੀ ਕਈ ਇਲਾਕਿਆਂ ਦੇ ਵਿੱਚ ਮੀਂਹਾਂ ਦੀਆਂ ਇਹ ਕਾਰਵਾਈਆਂ ਹੋਣਗੀਆਂ। ਦੋਸਤੋ, ਤੁਸੀਂ ਦੇਖ ਸਕਦੇ ਹੋ ਤਸਵੀਰ ਤੁਹਾਡੇ ਨਾਲ ਮੌਸਮ ਦੀ ਲਾਈਵ ਸਾਂਝੀ ਕਰ ਰਿਹਾ। ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਹੋ ਸਕਦਾ ਹਨੇਰੀ ਵਰਗਾ ਮਾਹੌਲ ਵੀ ਜਿਹੜਾ ਉਹ ਬਣ ਜੇ। ਇਸ ਤਰ੍ਹਾਂ ਦੀ ਹਵਾ ਜਿਹੜੀ ਉਹ ਤੇਜ਼ ਥੋੜ੍ਹੇ ਸਮੇਂ ਬਾਅਦ ਆਊਗੀ। ਹਜੇ ਫਿਲਹਾਲ ਉੱਤਰ ਪੱਛਮੀ ਹਵਾਵਾਂ ਨੇ ਜਿਹੜੀਆਂ ਉਹ ਚੱਲ ਪਈਆਂ ਨੇ, ਪੂਰਬੀ ਹਵਾਵਾਂ ਨੂੰ ਹਜੇ ਬ੍ਰੇਕ ਲੱਗ ਚੁੱਕੀ ਹੈ ਥੋੜ੍ਹੀ ਜਿਹੀ, ਦੇਖ ਸਕਦੇ ਹੋ, ਕਿਉਂਕਿ ਹਵਾ ਉੱਧਰੋਂ ਆ ਰਹੀ ਹੈ ਠੰਡੀ ਜਿੱਧਰ ਮੀਂਹਾਂ ਦੀਆਂ ਜਿਹੜੀਆਂ ਕਾਰਵਾਈਆਂ ਹੋਈਆਂ ਨੇ। ਤੇ ਤਸਵੀਰ ਮੌਸਮ ਦੀ ਦੇਖ ਸਕਦੇ ਹੋ, ਚੰਡੀਗੜ੍ਹ ਵਾਲੀ ਸਾਈਡ ਹਜੇ ਟੁੱਟਵੀਂ ਬੱਦਲਵਾਈ ਹੈ, ਪਟਿਆਲੇ ਵਾਲੀ ਸਾਈਡ ਟੁੱਟਵੀਂ ਬੱਦਲਵਾਈ ਹੈ, ਰੂਪਨਗਰ ਦੀ ਸਾਈਡ, ਫਤਿਹਗੜ੍ਹ ਸਾਹਿਬ, ਮਰੇਲਕੋਟਲੇ ਦੇ ਇਲਾਕਿਆਂ ਦੇ ਵਿੱਚ ਤੇ ਇੱਧਰੋਂ ਸੰਗਰੂਰ ਦੇ ਇਲਾਕਿਆਂ ਵਿੱਚ, ਫਾਜ਼ਿਲਕਾ, ਅਬੋਹਰ ਦੇ ਇਲਾਕਿਆਂ ਵਿੱਚ ਟੁੱਟਵੀਂ ਬੱਦਲਵਾਈ ਹੈ। ਦੋਸਤੋ, ਜਿਹੜੀ ਇਹ ਬੱਦਲਵਾਈ ਹੈ ਟੁੱਟਵੇਂ ਰੂਪ ਦੇ ਵਿੱਚ ਇਹਨਾਂ ਇਲਾਕਿਆਂ ਵਿੱਚ ਬਣੀ ਹੋਈ ਹੈ। ਜਿਹੜੇ ਇੱਧਰ ਆਪਾਂ ਕਹਿ ਸਕਦੇ ਹਾਂ ਮਾਝੇ ਦੇ ਦੁਆਬੇ ਦੇ ਇਲਾਕੇ ਨੇ, ਇਹਨਾਂ ਦੇ ਵਿੱਚ ਇਹ ਬੱਦਲਵਾਈ ਜਿਹੜੀ ਪੂਰੀ ਸਟਰੋਂਗ ਹੁੰਦੀ ਹੋਈ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਤਸਵੀਰ ਲਾਈਵ, ਜਾਣੀ ਕਿ ਹੁਸ਼ਿਆਰਪੁਰ, ਨਵਾਂਸ਼ਹਿਰ, ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ ਤੇ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਤੇ ਉਸ ਤੋਂ ਫਿਰੋਜ਼ਪੁਰ, ਮੋਗਾ, ਕਪੂਰਥਲਾ, ਇਹਨਾਂ ਇਲਾਕਿਆਂ ਵੱਲ ਇਹ ਮੀਂਹਾਂ ਦੀਆਂ ਜਿਹੜੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਨੇ। ਕਈ ਇਲਾਕਿਆਂ ਵਿੱਚ ਤੇਜ਼ ਦਰਮਿਆਨਾ ਮੀਂਹ ਆ, ਕਈਆਂ ਦੇ ਵਿੱਚ ਹਲਕਾ ਮੀਂਹ ਆ, ਜਿਹੜਾ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਦੇਖਣ ਨੂੰ ਮਿਲ ਰਿਹਾ। ਯਾਨੀ ਕਿ ਕੁੱਲ ਮਿਲਾ ਕੇ ਅਸੀਂ ਗੱਲ ਕਰੀ ਸੀ ਰਾਤ ਦੀ ਵੀਡੀਓ ਦੇ ਵਿੱਚ ਵੀ, ਕੱਲ੍ਹ ਦਿਨ ਵੇਲੇ ਵੀ, ਕਿ ਜਿਹੜੇ ਪਚਵੰਜਾ ਤੋਂ ਪੰਜਾਹ ਪਰਸੈਂਟ ਜਿਹੜੇ ਚਾਂਸ ਬਣੇ ਹੋਏ ਨੇ ਮੀਂਹਾਂ ਦੇ, ਉਹ ਆਉਣਗੇ ਆਉਣਗੇ। ਮੀਂਹ ਦੇ ਅੱਜ ਚਾਂਸ ਬਣੇ ਹੋਏ ਸੀ, ਉਸ ਤਰ੍ਹਾਂ ਦਾ ਮੌਸਮ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਬਣ ਚੁੱਕਿਆ। ਮੀਂਹਾਂ ਦੀਆਂ ਕਾਰਵਾਈਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਕੁਝ ਖੇਤਰਾਂ ਦੇ ਵਿੱਚ ਜਿਹੜੀ ਤੇਜ਼ ਹਵਾ ਉਹ ਵੀ ਆਊਗੀ। ਇਸ ਕਰਕੇ ਦੋਸਤੋ, ਜੋ ਅਪਡੇਟ ਹੈ ਤੁਹਾਡੇ ਤੱਕ ਇਹ ਸਮੇਂ ਸਮੇਂ ਤੇ ਪਹੁੰਚਾਉਂਦੇ ਰਹਿੰਦੇ ਹਾਂ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤਾਂ ਮਿੱਤਰਾਂ ਤੱਕ, ਤਾਂ ਜੋ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਹੈ ਉਹ ਸਾਰਿਆਂ ਨੂੰ ਪਹੁੰਚ ਜੇ, ਕਿਉਂਕਿ ਅੱਜ ਦਾ ਮੌਸਮ ਹੈ ਜਿਹੜਾ ਉਹ ਬਦਲ ਚੁੱਕਿਆ। ਤੁਸੀਂ ਲਾਈਵ ਦੇ ਵਿੱਚ ਜੁੜੇ ਹੋ, ਤੁਹਾਡਾ ਧੰਨਵਾਦ ਹੈ। ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਹੋ ਜਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਅਸੀਂ ਆਪਣੇ ਵੱਲੋਂ ਜਿਹੜੀਆਂ ਸੈਟਲਾਈਟਾਂ ਦੇ ਮੁਤਾਬਕ ਨੇ ਉਹ ਵੀ ਸਾਂਝੀਆਂ ਕਰਦੇ ਰਹਿੰਦੇ ਹਾਂ ਤੇ ਲਾਈਵ ਤਸਵੀਰ ਤੁਹਾਡੇ ਨਾਲ ਜਿਹੜੀ ਇਸ ਇਸ ਸਮੇਂ ਦੀ ਸਾਂਝੀ ਕਰ ਰਹੇ ਹਾਂ ਤੇ ਮੌਸਮ ਪੰਜਾਬ ਦਾ ਜਿਹੜਾ ਬਦਲ ਚੁੱਕਿਆ। ਕਈ ਇਲਾਕਿਆਂ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਹੋਣਗੀਆਂ, ਕਈਆਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਜਿਹੜੀਆਂ ਉਹ ਆਪਾਂ ਨੂੰ ਦੁਪਹਿਰ ਤੋਂ ਬਾਅਦ ਵੀ ਦੇਖਣ ਨੂੰ ਮਿਲਣਗੀਆਂ, ਜਿਵੇਂ ਕਿ ਕੱਲ੍ਹ ਕਈ ਇਲਾਕਿਆਂ ਦੇ ਵਿੱਚ ਗੜੇਮਾਰੀ ਜਿਹੜੀ ਮੀਂਹਾਂ ਦੇ ਨਾਲ ਬੱਦਲਵਾਈ ਦੇ ਨਾਲ ਦੁਪਹਿਰ ਤੋਂ ਬਾਅਦ ਹੋਈ ਹੈ। ਇਸ ਤਰ੍ਹਾਂ ਦਾ ਮੌਸਮ ਦੁਪਹਿਰ ਤੋਂ ਬਾਅਦ ਵੀ ਬਣੂਗਾ ਦੋਸਤੋ, ਮੀਂਹਾਂ ਦੀਆਂ ਕਾਰਵਾਈਆਂ ਦੁਪਹਿਰ ਤੋਂ ਬਾਅਦ ਵੀ ਹੋਣਗੀਆਂ ਤੇ ਦਸ ਗਿਆਰਾਂ ਵਜੇ ਤੱਕ ਇਹ ਸਿਸਟਮ ਜਿਹੜਾ ਤੁਸੀਂ ਦੇਖ ਪਾ ਰਹੇ ਹੋ, ਬੱਦਲਾਂ ਦੀ ਆਵਾਜਾਈ ਜਿਹੜੀ ਸੰਘਣੀ ਬੱਦਲਵਾਈ ਹੈ ਜਿਹੜੀ ਤੁਸੀਂ ਦੇਖ ਪਾ ਰਹੇ ਹੋ, ਇਹ ਆਉਣ ਵਾਲੇ ਘੰਟਿਆਂ ਤੱਕ ਇਹ ਕਾਰਵਾਈ ਜਿਹੜੀ ਕਰੂਗੀ ਅਤੇ ਇਸ ਦੇ ਨਾਲ ਮੀਂਹ ਆ ਜਿਹੜਾ ਕਿਤੇ ਦਰਮਿਆਨਾ, ਕਿਤੇ ਹਲਕਾ, ਕਿਤੇ ਛਿੱਟਾ ਛਟਾਟਾ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਬਣਿਆ ਰਹੂਗਾ। ਤੇ ਤਾਪਮਾਨ ਨੇ ਜਿਹੜੇ ਉਹ ਅੱਜ ਦਾ ਦਿਨ ਤੀਹ ਪੈਂਤੀ ਤੋਂ ਤੇਤੀ ਡਿਗਰੀ ਦੇ ਕਰੀਬ ਜਿਹੜੇ ਰਹਿਣ ਦੀ ਜਿਹੜੀ ਸੰਭਾਵਨਾ ਬਣੀ ਹੋਈ ਹੈ, ਕਿਉਂਕਿ ਜਿਉਂ ਹੀ ਧੁੱਪ ਲੱਗਦੀ ਹੈ ਤਾਂ ਥੋੜ੍ਹੇ ਜਿਹੇ ਤਾਪਮਾਨ ਵੱਧ ਜਾਂਦੇ ਨੇ। ਜੇ ਜਿੰਨਾ ਟਾਈਮ ਬੱਦਲਵਾਈ ਰਹੂਗੀ ਜਾਂ ਹਵਾ ਚੱਲਦੀ ਰਹੂ, ਉਨਾ ਟਾਈਮ ਜਿਹੜਾ ਇਹ ਮੌਸਮ ਆ ਉਹ ਠੀਕ ਠਾਕ ਸੁਹਾਵਣਾ ਜਿਹਾ ਬਣਿਆ ਰਹੂਗਾ। ਅਤੇ ਇਹ ਦੇਖ ਸਕਦੇ ਹੋ ਜਲੰਧਰ ਵਾਲੀ ਸਾਈਡ, ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ ਵਾਲੀ ਸਾਈਡ ਜਿਹੜੀਆਂ ਮੀਂਹਾਂ ਦੀਆਂ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਨੇ। ਅਤੇ ਹੁਣ ਹੋਰ ਵੀ ਜਿਹੜੀ ਅਪਡੇਟ ਆ ਆਉਣ ਵਾਲੇ ਸਮੇਂ ਦੇ ਵਿੱਚ ਮੀਂਹ ਦੀ ਕਾਰਵਾਈ ਦੀ, ਉਹ ਤੁਹਾਡੇ ਤੱਕ ਸਮੇਂ-ਸਮੇਂ ਦੇ ਉੱਤੇ ਪਹੁੰਚਾਉਂਦੇ ਰਹਾਂਗੇ। ਦੋਸਤੋ, ਤੁਸੀਂ ਸਾਨੂੰ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਜਿਹੜਾ ਕਿਹੋ ਜਿਹਾ ਬਣ ਚੁੱਕਿਆ ਇਸ ਸਮੇਂ। ਕਈ ਇਲਾਕਿਆਂ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਨੇ, ਕਈਆਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਣਗੀਆਂ, ਕਈਆਂ ਦੇ ਵਿੱਚ ਦੁਪਹਿਰ ਤੋਂ ਬਾਅਦ ਜਿਹੜੀ ਇਹ ਮੀਂਹ ਦੀ ਕਾਰਵਾਈ ਆਪਾਂ ਨੂੰ ਦੇਖਣ ਨੂੰ ਮਿਲੂਗੀ, ਕਿਉਂਕਿ ਇਹ ਦਸ ਗਿਆਰਾਂ ਵਜੇ ਤੱਕ ਇਹ ਮੀਂਹਾਂ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਇਸੇ ਤਰ੍ਹਾਂ ਰਹਿਣਗੀਆਂ, ਬੱਦਲਵਾਈ ਆਉਂਦੀ ਜਾਂਦੀ ਰਹੂ ਅਤੇ ਉਸ ਤੋਂ ਬਾਅਦ ਫਿਰ ਥੋੜ੍ਹੇ ਸਮੇਂ ਲਈ ਧੁੱਪ ਜਿਹੜੀ ਚੰਗੀ ਲੱਗੂਗੀ ਅਤੇ ਧੁੱਪ ਲੱਗਣ ਤੋਂ ਬਾਅਦ ਫਿਰ ਹੀਟ ਸੈੱਲ ਜਿਹੜੇ ਬਣਨਗੇ, ਜਿਨ੍ਹਾਂ ਦੇ ਨਾਲ ਗੜੇਮਾਰੀ ਦੀ ਜਿਹੜੀ ਪੂਰੀ ਪੂਰੀ ਸੰਭਾਵਨਾ ਬਣੀ ਹੁੰਦੀ ਹੈ। ਅਤੇ ਦੋਸਤੋ, ਕਮੈਂਟ ਕਰ ਦਿਓ ਜਿੱਥੋਂ ਜਿੱਥੋਂ ਵੀ ਤੁਸੀਂ ਜੁੜੇ ਹੋਏ ਹੋ ਸਾਡੇ ਨਾਲ, ਤੁਹਾਡੇ ਤੱਕ ਅਸੀਂ ਪਲ ਪਲ ਦੀ ਅਪਡੇਟ ਜਿਹੜੀ ਮੌਸਮ ਵਿਭਾਗ ਦੀਆਂ ਸਾਈਟਾਂ ਤੋਂ ਜਾਂ ਪ੍ਰਾਈਵੇਟ ਸੰਸਥਾ ਦੀਆਂ ਸਾਈਟਾਂ ਤੋਂ ਜਿਹੜੀ ਸਾਂਝੀ ਕਰਦੇ ਰਹੇ ਹਾਂ ਅਤੇ ਤੁਸੀਂ ਸਾਡੇ ਨਾਲ ਜੁੜਦੇ ਹੋ, ਤੁਹਾਡਾ ਪਿਆਰ ਸਾਨੂੰ ਮਿਲ ਰਿਹਾ ਅਤੇ ਤੁਸੀਂ ਜ਼ਰੂਰ ਸਾਨੂੰ ਦੱਸ ਸਕਦੇ ਹੋ ਕਿ ਮੌਸਮ ਤੁਹਾਡੇ ਇਲਾਕੇ ਦਾ ਕਿਹੋ ਜਿਹਾ। ਹੁਸ਼ਿਆਰਪੁਰ, ਨਵਾਂ ਸ਼ਹਿਰ ਅਤੇ ਜਲੰਧਰ, ਲੁਧਿਆਣਾ, ਇਹਨਾਂ ਇਲਾਕਿਆਂ ਵਿੱਚ ਇਹ ਬੱਦਲਵਾਈ ਜਿਹੜੀ ਐਂਟਰੀ ਕਰ ਚੁੱਕੀ ਹੈ। ਲੁਧਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਇਹ ਅਤੇ ਬਾਕੀ ਇਲਾਕਿਆਂ ਦੇ ਵਿੱਚ ਹਜੇ ਫਿਲਹਾਲ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਹੈ। ਚੰਡੀਗੜ੍ਹ, ਮੋਹਾਲੀ ਵਾਲੀ ਸਾਈਡ ਟੁੱਟਵੇਂ ਰੂਪ ਦੇ ਵਿੱਚ ਹੈ, ਸੰਗਰੂਰ, ਪਟਿਆਲੇ, ਮਲੇਰਕੋਟਲੇ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਹੈ ਅਤੇ ਜਿਹੜੇ ਜਲੰਧਰ ਆਪਾਂ ਕਹਿ ਸਕਦੇ ਹਾਂ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਸੋਰੀ ਫਿਰੋਜ਼ਪੁਰ ਦੇ ਇਲਾਕੇ, ਇਹਨਾਂ ਦੇ ਵਿੱਚ ਵੀ ਇਹ ਬੱਦਲਵਾਈ ਜਿਹੜੀ ਪਹੁੰਚੀ ਹੋਈ ਹੈ। ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ ਦੇ ਇਲਾਕਿਆਂ ਵਿੱਚ ਵੀ ਬੱਦਲਵਾਈ ਟੁੱਟਵੇਂ ਰੂਪ ਵਿੱਚ ਪਹੁੰਚੀ ਹੋਈ ਹੈ ਅਤੇ ਬਾਕੀ ਇਲਾਕਿਆਂ ਦੇ ਵਿੱਚ ਵੀ ਤੁਸੀਂ ਦੇਖ ਪਾ ਰਹੇ ਹੋ ਬੱਦਲਾਂ ਨੇ ਜਿਹੜੇ ਉਹ ਸੰਘ ਗਾੜ੍ਹੇ ਜਿਹੇ ਬੱਦਲ ਬਣੇ ਹੋਏ ਨੇ, ਟੁੱਟਵੇਂ ਰੂਪ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਦੇ ਰਹੇ ਨੇ। ਦੋਸਤੋ, ਆਉਣ ਵਾਲੇ ਸਮੇਂ ਤੱਕ ਇਹ ਮੀਂਹਾਂ ਦੀਆਂ ਕਾਰਵਾਈਆਂ ਦਿੰਦੇ ਰਹਿਣਗੇ। ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਇਹ ਬੱਦਲਵਾਈ ਪਹੁੰਚੀ ਹੈ ਜਾਂ ਨਹੀਂ। ਜਿਹੜੇ ਦੋਸਤ ਮਿੱਤਰ ਪਹਿਲੀ ਵਾਰੀ ਨਵੇਂ ਜੁੜ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ।
ਲਾਈਕ ਕਰਦੇ ਰਹੋ, ਕਮੈਂਟ ਕਰਦੇ ਰਹੋ ਕਿ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਹੈ ਜਿਹੜਾ ਉਹ ਕਿਹੋ ਜਿਹਾ। ਕਿਉਂਕਿ ਦੋਸਤੋ, ਅਸੀਂ ਜੋ ਅਪਡੇਟ ਦੇ ਰਹੇ ਹਾਂ ਤੁਹਾਨੂੰ ਕਿ ਜਿਹੜੀ ਇਹ ਨਵਾਂ ਸ਼ਹਿਰ ਹੁਸ਼ਿਆਰਪੁਰ ਵਾਲੀ ਸਾਈਡ ਜਿਹੜੀ ਬੱਦਲਵਾਈ ਹੈ, ਸ੍ਰੀ ਅਨੰਦਪੁਰ ਸਾਹਿਬ, ਰੋਪੜ ਨੰਗਲ ਵਾਲੀ ਸਾਈਡ ਜਿਹੜੀ ਇਹ ਬੱਦਲਵਾਈ ਹੈ ਪਹੁੰਚੀ ਹੋਈ ਹੈ, ਅਤੇ ਉਸ ਤੋਂ ਬਾਅਦ ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਜਲੰਧਰ, ਤਰਨਤਾਰਨ ਸਾਹਿਬ ਅਤੇ ਮੋਗਾ, ਕਪੂਰਥਲਾ, ਇਹਨਾਂ ਇਲਾਕਿਆਂ ਵਿੱਚ ਵੀ ਜਿਹੜੀਆਂ ਮੀਂਹਾਂ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉੱਥੇ ਵੀ ਇਹ ਜਿਹੜੀ ਬੱਦਲਵਾਈ ਹੈ ਪਹੁੰਚ ਚੁੱਕੀ ਹੈ। ਅਤੇ ਬਾਕੀ ਹੋਰ ਅਪਡੇਟ ਦੇ ਲਈ ਤੁਸੀਂ ਸਾਡੇ ਨਾਲ ਬਣੇ ਰਹੋ ਦੋਸਤੋ। ਤੁਹਾਡੇ ਤੱਕ ਹਰ ਸਮੇਂ-ਸਮੇਂ ਦੇ ਉੱਤੇ ਜਿਹੜੀ ਜਾਣਕਾਰੀ ਸਾਂਝੀ ਕਰਦੇ ਰਹਾਂਗੇ, ਤਸਵੀਰਾਂ ਤੁਹਾਨੂੰ ਮੌਸਮ ਦੀਆਂ ਸਾਂਝੀਆਂ ਕਰਦੇ ਰਹਾਂਗੇ। ਬਾਕੀ ਸੈਟਲਾਈਟ ਦੇ ਮੁਤਾਬਕ ਜਿਹੜੀ ਜਾਣਕਾਰੀ ਹੋਊਗੀ ਉਹ ਆਪਾਂ ਥੋੜ੍ਹੇ ਸਮੇਂ ਬਾਅਦ ਤੁਹਾਡੇ ਨਾਲ ਜਿਹੜੀ ਜਾਣਕਾਰੀ ਉਹ ਸਾਂਝੀ ਕਰ ਦੇਵਾਂਗੇ, ਅਤੇ ਤੁਸੀਂ ਜੁੜੇ ਰਹੋ, ਇਸੇ ਤਰ੍ਹਾਂ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਕਮੈਂਟ ਹਜੇ ਤੱਕ ਕਿਸੇ ਦੋਸਤ ਮਿੱਤਰ ਦਾ ਨਹੀਂ ਆਇਆ ਦੋਸਤੋ, ਕਿਉਂਕਿ ਕਮੈਂਟ ਕਰ ਸਕਦੇ ਹੋ ਤੁਸੀਂ ਸਾਨੂੰ ਕਿ ਤੁਹਾਡੇ ਇਲਾਕੇ ਦੇ ਵਿੱਚ ਬੱਦਲਵਾਈ ਪਹੁੰਚੀ ਹੈ ਜਾਂ ਨਹੀਂ, ਕਿਉਂਕਿ ਤਸਵੀਰਾਂ ਤੁਹਾਨੂੰ ਅਸੀਂ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਸਾਂਝੀਆਂ ਕਰਦੇ ਰਹਿਣਾ। ਦੇਖ ਸਕਦੇ ਹੋ ਪਟਿਆਲੇ ਵਾਲੀ ਸਾਈਡ ਟੁੱਟਵੀਂ ਬੱਦਲਵਾਈ ਹੈ ਅਤੇ ਹੋਰ ਕਈ ਇਲਾਕਿਆਂ ਦੇ ਵਿੱਚ ਜਿਹੜੀ ਇਹ ਬੱਦਲਵਾਈ ਆਪਾਂ ਕਹਿ ਸਕਦੇ ਹਾਂ ਸੰਘਣੀ ਬਣੀ ਹੋਈ ਹੈ, ਦੇਖ ਸਕਦੇ ਹੋ। ਅਤੇ ਬੱਦਲਵਾਈ ਧੁੱਪ ਛਾਂ ਵਾਲਾ ਮੌਸਮ ਜਿਹੜਾ ਬਣ ਚੁੱਕਿਆ, ਸੂਰਜ ਦੇਖ ਸਕਦੇ ਹੋ ਇਸ ਤਰ੍ਹਾਂ ਝਾਤੀਆਂ ਮਾਰ ਰਿਹਾ, ਅਤੇ ਮੀਂਹਾਂ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਹੁੰਦੀਆਂ ਹੋਈਆਂ ਆਪਾਂ ਨੂੰ ਨਜ਼ਰ ਆ ਰਹੀਆਂ ਨੇ। ਦੇਖ ਸਕਦੇ ਹੋ ਬੱਦਲਾਂ ਦੀ ਆਵਾਜਾਈ ਲਗਾਤਾਰ ਬਣੀ ਰਹੂਗੀ। ਇਹ ਦਿਨ ਦੇ ਸਮੇਂ ਵੀ ਟੁੱਟਵੀਂ, ਕਿਤੇ ਗਰਜ ਲਿਸ਼ਕ ਵਾਲਾ ਸਿਸਟਮ, ਕਿਤੇ ਥੋੜ੍ਹੇ ਜਿਹੇ ਸੰਘਣੇ ਬੱਦਲ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ ਹੋਇਆ ਨਜ਼ਰ ਆਊਗਾ। ਅਤੇ ਕਈਆਂ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਹੋ ਰਹੀਆਂ ਨੇ, ਕਈਆਂ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਜਿਹੜੀਆਂ ਹੋਣਗੀਆਂ। ਦੋਸਤੋ, ਆਉਣ ਵਾਲੇ ਸਮੇਂ ਦੀ ਜਿਹੜੀ ਅਪਡੇਟ ਹੈ ਉਹ ਵੀ ਤੁਹਾਨੂੰ ਇਹ ਦੱਸ ਦਿੱਤੀ ਹੈ ਕਿ ਅੱਜ ਮੀਂਹਾਂ ਦੀਆਂ ਕਾਰਵਾਈਆਂ ਪੰਜਾਹ ਤੋਂ ਪਚਵੰਜਾ ਪਰਸੈਂਟ ਜਿਹੜੇ ਚਾਂਸ ਬਣੇ ਹੋਏ ਨੇ, ਉਹ ਮੀਂਹ ਆ ਜਿਹੜਾ ਉਹ ਲਗਾਤਾਰ ਆਉਣ ਦੀ ਜਿਹੜੀ ਸੰਭਾਵਨਾ ਸਾਨੂੰ ਜਾਪ ਰਹੀ ਹੈ। ਅਤੇ ਬਾਕੀ ਦੋਸਤੋ, ਤਸਵੀਰ ਦੇਖ ਪਾ ਰਹੇ ਹੋ ਤੁਸੀਂ ਹਵਾ ਦੀ। ਹਵਾ ਜਿਹੜੀ ਇਸ ਸਮੇਂ ਪੂਰੇ ਦੀ ਰੁਕੀ ਹੋਈ ਹੈ, ਥੋੜ੍ਹੀ ਜਿਹੀ ਪੱਛਮੀ ਹਵਾਵਾਂ ਚੱਲ ਰਹੀਆਂ ਨੇ, ਕਿਉਂਕਿ ਠੰਡਕ ਵਾਲੀ ਹਵਾ ਆ ਰਹੀ ਹੈ ਜਿਹੜੀ ਕਿ ਇਹ ਬੱਦਲਾਂ ਵਾਲੀ ਸਾਈਡ ਤੋਂ ਆ ਰਹੀ ਹੈ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਲਗਾਤਾਰ ਜਾਰੀ ਹੈ। ਤੁਹਾਨੂੰ ਅਸੀਂ ਸਮੇਂ-ਸਮੇਂ ਦੇ ਉੱਤੇ ਲਾਈਵ ਹੋ ਕੇ ਜਾਣਕਾਰੀ ਜਿਹੜੀ ਦਿੰਦੇ ਰਹਾਂਗੇ ਕਿ ਮੀਂਹਾਂ ਦੀ ਕਾਰਵਾਈ ਵੀ ਹੁੰਦੀ ਰਹੂਗੀ ਅਤੇ ਉੱਧਰੋਂ ਜਿਹੜਾ ਕਿ ਅਪਡੇਟ ਹੈ ਤੁਹਾਡੇ ਤੱਕ ਅਸੀਂ ਸਮੇਂ-ਸਮੇਂ ਦੇ ਉੱਤੇ ਜਿਹੜੀ ਸੈਟਲਾਈਟਾਂ ਤੋਂ ਉੱਤੋਂ ਦੇਖ ਕੇ ਉਹ ਵੀ ਸਾਂਝੀ ਕਰਦੇ ਰਹਾਂਗੇ ਕਿ ਮੌਸਮ ਕਿਹੋ ਜਿਹਾ ਰਹੂਗਾ। ਅਤੇ ਬਾਕੀ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਜੋ ਵੀ ਵੀਡੀਓ ਆ ਤੁਸੀਂ ਬਿਨਾਂ ਘੋਖੇ, ਬਿਨਾਂ ਸਮਝੇ ਸ਼ੇਅਰ ਨਾ ਕਰਿਓ, ਅਤੇ ਕਿਸੇ ਦੀ ਵੀ ਜਿਹੜੀ ਵੀਡੀਓ ਜਿਵੇਂ ਫੌਜ ਦੀ ਜਿਹੜੀਆਂ ਗਤੀਵਿਧੀਆਂ ਦੀ ਉਹ ਅੱਗੇ ਸ਼ੇਅਰ ਨਾ ਕਰੋ ਦੋਸਤੋ, ਕਿਉਂਕਿ ਹਾਲਾਤ ਥੋੜ੍ਹੇ ਜਿਹੇ ਨਾਜ਼ੁਕ ਹੁੰਦੇ ਜਾਂਦੇ ਨੇ। ਇਸ ਕਰਕੇ ਕਿਸੇ ਵੀ ਅਫਵਾਹ 'ਤੇ ਜਾਂ ਕਿਸੇ ਵੀ ਜਿਹੜੀ ਜਾਣਕਾਰੀ ਨੂੰ ਬਿਨਾਂ ਜਾਣਕਾਰੀ ਤੋਂ ਸ਼ੇਅਰ ਨਾ ਕਰਿਓ। ਇਸ ਕਰਕੇ ਤੁਹਾਡੇ ਤੱਕ ਇਹ ਜਿਹੜੀ ਅਪਡੇਟ ਆ ਸਾਡਾ ਪਹੁੰਚਾਉਣਾ ਫਰਜ਼ ਹੈ। ਦੋਸਤੋ, ਤੁਸੀਂ ਦੇਖ ਪਾ ਰਹੇ ਹੋ ਮੌਸਮ ਦੀ ਅਪਡੇਟ ਸਾਡੇ ਜੋ ਇਸ ਸਮੇਂ ਦੀ ਜਿਹੜੀ ਤਸਵੀਰ ਦੇ ਮੁਤਾਬਕ ਜਾਣਕਾਰੀ ਦੇ ਦਿਓ।
ਸਕੂਲਾਂ ਦੇ ਵਿੱਚੋਂ ਜਿਹੜੀਆਂ ਅਪਡੇਟਾਂ ਆ ਰਹੀਆਂ ਨੇ ਜੀ, ਇਸ ਕਰਕੇ ਵਿੱਚ ਦੀ ਦੇਖਣ ਲੱਗੇ ਸੀ ਕਿ ਸਕੂਲਾਂ ਨੂੰ ਅੱਜ ਥੋੜ੍ਹੇ ਬੰਦ ਜਿਹੜਾ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਸਕੂਲ ਨੇ ਜਿਹੜੇ ਉਹ ਬੰਦ ਕਰ ਦਿੱਤੇ ਗਏ ਨੇ, ਤੇ ਜਾਣਕਾਰੀ ਨੂੰ ਅੱਗੇ ਸਾਂਝਾ ਜ਼ਰੂਰ ਕਰ ਦਿਓ। ਕਾਲਜ ਜਿਹੜੇ ਪ੍ਰਾਈਵੇਟ ਸਕੂਲ ਨੇ ਉਹ ਸਾਰੇ ਬੰਦ ਹੋ ਗਏ ਨੇ ਜੀ। ਇਸ ਕਰਕੇ ਮੌਜੂਦਾ ਹਾਲਾਤ ਨੇ ਜਿਹੜੇ ਉਹ ਥੋੜ੍ਹੇ ਜਿਹੇ ਵਿਗੜਦੇ ਜਾਂਦੇ ਨੇ। ਇਸ ਕਰਕੇ ਤੁਸੀਂ ਵੀ ਜਿਹੜੀ ਵੀ ਵੀਡੀਓ ਨੂੰ ਸ਼ੇਅਰ ਕਰਨਾ, ਉਹਨੂੰ ਘੋਖ ਕੇ, ਉਹਨੂੰ ਸੋਚ ਕੇ ਸਮਝ ਕੇ ਅੱਗੇ ਸ਼ੇਅਰ ਕਰਿਓ। ਬਿਨਾਂ ਪੁਸ਼ਟੀ ਤੋਂ ਕੋਈ ਵੀ ਜਾਣਕਾਰੀ ਜਿਹੜੀ ਅੱਗੇ ਸਾਂਝੀ ਨਾ ਕਰਿਓ। ਤਸਵੀਰਾਂ ਮੌਸਮ ਦੀਆਂ ਅਸੀਂ ਸਮੇਂ-ਸਮੇਂ ਦੇ ਉੱਤੇ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ, ਜਿਹੜੀਆਂ ਕਿ ਲਾਈਵ ਤੁਸੀਂ ਦੇਖ ਪਾ ਰਹੇ ਹੋ Mosam Punjab T V ਦੇ ਉੱਤੇ ਕਿ ਮੌਸਮ ਆ ਜਿਹੜਾ ਉਹ ਲਗਾਤਾਰ ਖਰਾਬ ਹੁੰਦਾ ਹੋਇਆ ਨਜ਼ਰ ਹੋ ਰਿਹਾ, ਤੇ ਇਹ ਮੌਸਮ ਲਗਾਤਾਰ ਮੀਂਹਾਂ ਦੀਆਂ ਕਾਰਵਾਈਆਂ ਆਪਾਂ ਨੂੰ ਕਰਦਾ ਹੋਇਆ ਨਜ਼ਰ ਆਊਗਾ, ਜਿਹੜੀਆਂ ਕਿ ਇਸ ਸਮੇਂ ਮੀਂਹਾਂ ਦੀਆਂ ਕਾਰਵਾਈਆਂ ਹੋ ਰਹੀਆਂ ਨੇ ਦੋਸਤੋ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਮੀਂਹ ਦੀ ਕਾਰਵਾਈ ਜਿਹੜੀ ਟੁੱਟਵੇਂ ਰੂਪ ਦੇ ਵਿੱਚ ਹੋਊਗੀ, ਜਿਵੇਂ ਕਿ ਕੱਲ੍ਹ ਆਪਾਂ ਦੇਖਿਆ ਕਈ ਇਲਾਕਿਆਂ ਦੇ ਵਿੱਚ ਗੜੇਮਾਰੀ ਆ, ਕਈਆਂ ਦੇ ਵਿੱਚ ਜਿਹੜੀਆਂ ਮੀਂਹਾਂ ਦੀਆਂ ਕਾਰਵਾਈਆਂ ਨੇ ਇਹ ਟੁੱਟਵੇਂ ਰੂਪ ਦੇ ਵਿੱਚ ਹੋ ਰਹੀਆਂ ਨੇ। ਤੇ ਬਾਕੀ ਤੁਸੀਂ ਲਾਈਵ ਬੱਦਲਵਾਈ ਦੀ ਤਸਵੀਰ ਦੇਖ ਸਕਦੇ ਹੋ। ਗਾੜ੍ਹੇ ਬੱਦਲ ਜਿਹੜੇ ਸੰਘਣੇ ਬੱਦਲ ਨੇ ਜਿਹੜੇ ਉਹ ਪੰਜਾਬ ਦੇ ਕਈ ਇਲਾਕਿਆਂ ਵਿੱਚ ਆਏ ਹੋਏ ਨੇ, ਤੇ ਕਈਆਂ ਦੇ ਵਿੱਚ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਹੁੰਚ ਜਾਣਗੇ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਬੱਦਲ ਜਿਹੜੇ ਅੱਗੇ ਵੱਲ ਨੂੰ ਵੱਧ ਰਹੇ ਨੇ, ਇਸ ਤਰ੍ਹਾਂ ਜਿਹੜੇ ਆ ਰਹੇ ਨੇ। ਇਹ ਲੁਧਿਆਣਾ, ਜਲੰਧਰ ਤੇ ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨਵਾਂਸ਼ਹਿਰ, ਹੁਸ਼ਿਆਰਪੁਰ, ਕਪੂਰਥਲਾ, ਮੋਗਾ, ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਤੇ ਉਸ ਤੋਂ ਬਾਅਦ ਪਠਾਨਕੋਟ, ਇਹਨਾਂ ਇਲਾਕਿਆਂ ਵਿੱਚ ਇਹ ਬੱਦਲਵਾਈ ਜਿਹੜੀ ਪਹੁੰਚੀ ਹੋਈ ਹੈ। ਉੱਥੋਂ ਇਹ ਬੱਦਲਵਾਈ ਅੱਗੇ ਵੱਲ ਨੂੰ ਜਿਹੜੀ ਹਵਾ ਦੇ ਨਾਲ ਆ ਰਹੀ ਹੈ। ਦੋਸਤੋ, ਤਸਵੀਰ ਮੌਸਮ ਦੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜਿਹੜੇ ਦੋਸਤ ਮਿੱਤਰ ਪਹਿਲੀ ਵਾਰੀ ਨਵੇਂ ਜੁੜ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ, ਤੇ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਦੋਸਤੋ ਤੁਹਾਡੇ ਇਲਾਕੇ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ ਜਿਹੜਾ, ਕਿਹੋ ਜਿਹੀ ਮੌਸਮ ਦੀਆਂ ਗਤੀਵਿਧੀਆਂ ਨੇ ਇਸ ਸਮੇਂ ਦੀਆਂ, ਤੇ ਜ਼ਰੂਰ ਸਾਨੂੰ ਸ਼ੇਅਰ ਕਰ ਸਕਦੇ ਹੋ, ਕਿਉਂਕਿ ਇਹ ਕਈ ਇਲਾਕਿਆਂ ਦੇ ਵਿੱਚ ਇਹ ਬੱਦਲਵਾਈ ਜਿਹੜੀ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਕਰੂਗੀ ਤੇ ਇਸ ਸਮੇਂ ਕਰਦੀ ਹੋਈ ਨਜ਼ਰ ਆ ਰਹੀ ਹੈ। ਕਿਤੇ ਕਿਤੇ ਜਿਹੜਾ ਹਲਕਾ ਫੁਲਕਾ ਦਰਮਿਆਨਾ ਮੀਂਹ ਜਿਹੜਾ ਛਿੱਟੇ ਛਰਾਟੇ ਨੇ ਪੈ ਰਹੇ ਨੇ, ਜਿਵੇਂ ਕਿ ਕੱਲ੍ਹ ਵੀ ਕਈ ਇਲਾਕਿਆਂ ਦੇ ਵਿੱਚ ਮਾਝੇ ਦੁਆਬੇ ਦੇ ਇਲਾਕਿਆਂ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਹੋਈਆਂ ਨੇ। ਉਸੇ ਤਰ੍ਹਾਂ ਅੱਜ ਵੀ ਮਾਝੇ ਤੇ ਦੁਆਬੇ ਦੇ ਇਲਾਕਿਆਂ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉਸ ਤੋਂ ਬਾਅਦ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਇਹ ਮੀਂਹਾਂ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਤਸਵੀਰਾਂ ਲਾਈਵ ਤੁਹਾਡੇ ਤੱਕ ਇਹ Mosam Punjab T V ਦੇ ਉੱਤੇ ਸਾਂਝੀਆਂ ਕਰ ਰਹੇ ਹਾਂ। ਦੋਸਤੋ, ਕੋਈ ਵੀ ਜਾਣਕਾਰੀ ਹੈ ਜਿਹੜੀ ਸ਼ੇਅਰ ਕਰਨ ਤੋਂ ਪਹਿਲਾਂ ਉਸ ਦੀ ਪੁਸ਼ਟੀ ਕਰਨਾ ਤੁਹਾਡਾ ਫਰਜ਼ ਹੈ। ਕਿਸੇ ਵੀ ਜਿਹੜੀ ਕੋਈ ਵੀ ਜੋ ਨਿਊਜ਼ ਆ ਰਹੀ ਹੈ ਉਸ ਨੂੰ ਹਮੇਸ਼ਾ ਪੁਸ਼ਟੀ ਕਰਕੇ ਹੀ ਅੱਗੇ ਸ਼ੇਅਰ ਕਰਿਓ ਜਾਂ ਉਸ ਦੇ ਉੱਤੇ ਕਮੈਂਟ ਕਰਿਓ। ਇਸ ਕਰਕੇ ਜਿਹੜੇ ਦੋਸਤ ਮਿੱਤਰ ਨਵੇਂ ਜੁੜ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ। ਤੁਹਾਡੇ ਇਲਾਕੇ ਦੇ ਮੌਸਮ ਦੀ ਕੀ ਅਪਡੇਟ ਹੈ ਦੋਸਤੋ, ਤੁਸੀਂ ਸਾਨੂੰ ਸ਼ੇਅਰ ਕਰ ਸਕਦੇ ਹੋ, ਕਿਉਂਕਿ ਮੌਸਮ ਦੇ ਵਿੱਚ ਕਰਵਟ ਹੈ ਜਿਹੜੀ ਉਹ ਆਈ ਹੋਈ ਹੈ, ਬੱਦਲਵਾਈ ਜਿਹੜੀ ਪਹੁੰਚੀ ਹੋਈ ਹੈ।
ਕਿਤੇ ਕਿਤੇ ਜਿਹੜੇ ਮੀਂਹਾਂ ਦਾ ਦੌਰ ਆ ਜਿਹੜਾ ਉਹ ਲਗਾਤਾਰ ਜਾਰੀ ਹੈ ਤੇ ਮੀਂਹ ਆ ਜਿਹੜਾ ਉਹ ਕਿਤੇ ਕਿਤੇ ਪੈਂਦਾ ਹੋਇਆ ਨਜ਼ਰ ਆ ਰਿਹਾ ਹੋਊਗਾ। ਦੋਸਤੋ, ਜਿਹੜੀ ਇਹ ਤਸਵੀਰ ਸੰਘਣੇ ਕਾਲੇ ਬੱਦਲਾਂ ਦੀ ਦਿਖਾਈ ਦੇ ਰਹੀ ਹੈ, ਤਾਂ ਇਹ ਜਿਹੜੇ ਸਾਨੂੰ ਅਪਡੇਟ ਪ੍ਰਾਪਤ ਹੋ ਰਹੀ ਹੈ ਕਿ ਜਲੰਧਰ ਤੋਂ ਨਾਲ ਲੱਗਦੇ ਇਲਾਕੇ, ਮੋਗਾ, ਕਪੂਰਥਲਾ ਦੇ ਇਲਾਕੇ, ਤਰਨਤਾਰਨ ਸਾਹਿਬ ਦੇ ਇਲਾਕੇ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਦੇ ਇਲਾਕੇ, ਪਠਾਨਕੋਟ ਦੇ ਇਲਾਕੇ, ਨਵਾਂਸ਼ਹਿਰ, ਹੁਸ਼ਿਆਰਪੁਰ ਦੇ ਇਲਾਕੇ, ਇਹਨਾਂ ਦੇ ਵਿੱਚ ਮੀਂਹਾਂ ਦਾ ਜਿਹੜਾ ਇਹ ਦੌਰ ਸ਼ੁਰੂ ਹੋਇਆ ਵਾ ਹੋਊਗਾ, ਕਿਉਂਕਿ ਇਸ ਸਮੇਂ ਦੀ ਅਪਡੇਟ ਉਧਰਲੇ ਪਾਸੇ ਤੋਂ ਹੀ ਇਹ ਜਿਹੜੀ ਬੱਦਲਾਂ ਦੀ ਆਵਾਜਾਈ ਆਪਾਂ ਨੂੰ ਦਿਖਾਈ ਦੇ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਪਟਿਆਲੇ ਦੇ ਵਿੱਚ ਵੀ ਬੱਦਲ ਪਹੁੰਚ ਚੁੱਕੇ ਨੇ, ਮਲੇਰਕੋਟਲੇ ਦੇ ਵਿੱਚ ਵੀ, ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ, ਚੰਡੀਗੜ੍ਹ, ਮੋਹਾਲੀ ਦੇ ਵਿੱਚ ਵੀ, ਸੰਗਰੂਰ ਤੇ ਮਾਨਸਾ, ਬਠਿੰਡਾ ਵਾਲੀ ਸਾਈਡ ਵੀ ਟੁੱਟਵੇਂ ਬੱਦਲ ਨੇ ਜਿਹੜੇ ਉਹ ਪਹੁੰਚ ਚੁੱਕੇ ਨੇ। ਪਰੰਤੂ ਮੀਂਹਾਂ ਦੀਆਂ ਕਾਰਵਾਈਆਂ ਹਜੇ ਇਹਨਾਂ ਇਲਾਕਿਆਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੋਣਗੀਆਂ, ਟੁੱਟਵੇਂ ਰੂਪ ਦੇ ਵਿੱਚ ਹੋਣਗੀਆਂ। ਦੋਸਤੋ, ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਬੱਦਲ ਨੇ ਜਿਹੜੇ ਇਹ ਅੱਗੇ ਵੱਲ ਨੂੰ ਵਧ ਰਹੇ ਨੇ ਤੇ ਪਰੰਤੂ ਇਹ ਦੁਪਹਿਰ ਤੋਂ ਬਾਅਦ ਵੀ ਮੀਂਹਾਂ ਦੀਆਂ ਕਾਰਵਾਈਆਂ ਜਿਹੜੀਆਂ ਜਾਰੀ ਰਹਿਣਗੀਆਂ। ਤੇ ਤੁਸੀਂ ਕਮੈਂਟ ਕਰ ਸਕਦੇ ਹੋ ਸਾਨੂੰ ਤੁਹਾਡੇ ਇਲਾਕੇ ਦੇ ਵਿੱਚ ਮੀਂਹ ਆ ਜਿਹੜਾ ਉਹ ਦੋਸਤੋ ਆ ਚੁੱਕਿਆ ਜਾਂ ਨਹੀਂ, ਕਿਉਂਕਿ ਇਹ ਬੱਦਲਵਾਈ ਜਿਹੜੀ ਸਾਨੂੰ ਮਾਝੇ ਦੇ ਦੁਆਬੇ ਦੇ ਇਲਾਕੇ ਦੇ ਵਿੱਚ ਵੱਲ ਦਿਖਾਈ ਦੇ ਰਹੀ ਹੈ ਤੇ ਬਾਕੀ ਮਾਲਵੇ ਦੇ ਖੇਤਰਾਂ ਦੇ ਵਿੱਚ ਵੀ ਇਹ ਬੱਦਲਵਾਈ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ, ਪੁਆਧ ਦੇ ਖੇਤਰਾਂ ਦੇ ਵਿੱਚ ਵੀ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ। ਇਹ ਮੀਂਹਾਂ ਦੀਆਂ ਕਾਰਵਾਈਆਂ ਜਿਹੜੀਆਂ ਲਗਾਤਾਰ ਜਾਰੀ ਰਹਿਣਗੀਆਂ। ਕਿਤੇ ਮੀਂਹ ਥੋੜ੍ਹਾ ਜਿਹਾ ਦਰਮਿਆਨਾ ਹੋਊ, ਕਿਤੇ ਟੁੱਟਵੇਂ ਰੂਪ ਵਿੱਚ, ਕਿਤੇ ਥੋੜ੍ਹਾ ਜਿਹਾ ਤੇਜ਼ ਮੀਂਹ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲੂਗਾ। ਇਹ ਨਹੀਂ ਹੈਗਾ ਕਿ ਲਗਾਤਾਰ ਮੀਂਹ ਹੈ ਜਿਹੜਾ ਦੁਪਹਿਰ ਦੇ ਸਮੇਂ ਤੱਕ ਇਹ ਪਊਗਾ, ਇਹ ਸਿਰਫ ਅੱਠ, ਨੌ ਜਾਂ ਦਸ ਵਜੇ ਦੇ ਗਿਆਰਾਂ ਵਜੇ ਤੱਕ ਬੱਦਲਵਾਈ ਇਸੇ ਤਰ੍ਹਾਂ ਰਹੂਗੀ, ਫਿਰ ਧੁੱਪ ਲੱਗੂਗੀ। ਧੁੱਪ ਲੱਗਣ ਤੋਂ ਬਾਅਦ ਦੁਪਹਿਰ ਤੋਂ ਬਾਅਦ ਫਿਰ ਹਨੇਰੀ ਨੁਮਾ ਮਾਹੌਲ ਜਾਂ ਗਰਜ ਲਿਸ਼ਕ ਵਾਲੇ ਬੱਦਲ ਜਿਵੇਂ ਕਿ ਕੱਲ੍ਹ ਬਣੇ ਤੇ ਉਸ ਤਰ੍ਹਾਂ ਦਾ ਜਿਹੜਾ ਮਾਹੌਲ ਬਣੂਗਾ। ਤੁਸੀਂ ਪੂਰੀ ਵੀਡੀਓ ਦੇ ਲਈ ਜੁੜੇ ਰਹੋ ਸਾਡੇ ਨਾਲ ਤੇ ਹੋਰ ਅਪਡੇਟ ਅਸੀਂ ਤੁਹਾਡੇ ਤੱਕ ਸਮੇਂ-ਸਮੇਂ ਦੇ ਉੱਤੇ ਪਹੁੰਚਾਉਂਦੇ ਰਹਾਂਗੇ। ਦੋਸਤੋ, ਤਸਵੀਰਾਂ ਨੇ ਮੌਸਮ ਦੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਇਸ ਸਮੇਂ ਮੌਸਮ ਜਿਹੜਾ ਕਰਵਟ ਲੈ ਚੁੱਕਿਆ, ਜਿਵੇਂ ਰਾਤ ਦੀ ਵੀਡੀਓ ਦੇ ਵਿੱਚ ਲਾਈਵ ਹੋ ਕੇ ਦੱਸਿਆ ਸੀ ਕਿ ਮੌਸਮ ਅੱਜ ਜਿਹੜਾ ਕਰਵਟ ਲਊਗਾ। ਤੇ ਹੋਰ ਅਪਡੇਟ ਦੇ ਲਈ ਅਸੀਂ ਤੁਹਾਨੂੰ ਫੇਰ ਦੁਬਾਰਾ ਲਾਈਵ ਹੋ ਕੇ ਜਾਂ ਵੀਡੀਓ ਬਣਾ ਕੇ ਜਿਹੜੀ ਜਾਣਕਾਰੀ ਆ ਦੋਸਤੋ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ।